ਗੱਲ ਸੁਣ ਲਾ, ਮੋੜ ਦੇ ਬਾਲੀਆਂ ਨਾਨਕੀ ਸ਼ੱਕ ਵਾਲੀਆਂ।
ਮਾਮਾ ਨਾਨਕੀ ਸ਼ੱਕ ਇੱਕੋ ਇੱਕ ਤਾਂ ਤੁਸੀਂ ਨੇ ਨਾਨਕੀ ਸ਼ੱਕ ਕੀਤਾ ਆ।
ਓ ਯਾਰ ਅੰਮਾ, ਮੇਰੀ ਗੱਲ ਪੜਦੇ ਨਾ ਕੁੜੀ ਤੋਂ ਨਾ। ਇਹ ਪਰਮਜੀਤ ਨਾਨਕੀ ਸ਼ੱਕ ਦੇ ਉਦੋਂ ਗੱਲ ਹੋਈ ਸੀ, ਦਿਖਾਉਣ ਜੋਗਾ ਹੀ ਆ।
ਇਹ ਨਾ ਬਹੁਤ ਏਦਾਂ ਹੋ ਗਈ।
ਨਹੀਂ ਹਰ ਨਹੀਂ, ਇੱਕ ਵਾਰ ਹਰਪ੍ਰੀਤ ਨੂੰ, ਹਰਪ੍ਰੀਤ ਨੂੰ ਹੱਥ ਕਿਹੜਾ ਤੇਰੇ ਬੁੜੇ ਦਾ ਝੋਨਾ ਏ, ਹਾਲੇ ਮਈ ਚ ਲੱਗਦਾ।
ਓਏ ਝੋਨਾ ਬੀਜ ਲਿਆ, ਪਨੀਰ ਬੀਜੀ ਝੋਨੇ ਦੀ, ਝੋਨੇ ਦੀ ਪਨੀਰੀ ਬੀਜ ਲਈ।
ਮੇਰੀ ਗੱਲ ਸੁਣ ਲੈ ਕੋਈ, ਮੇਰੀ ਗੱਲ ਸੁਣ।
ਓਏ ਪਨੀਰੀ ਬੀਜੀ ਝੋਨੇ ਦੀ।
ਨਹੀਂ ਫੇਰ ਫੇਰ ਆ ਹਰਪ੍ਰੀਤ ਦਾ ਫੋਨ।
ਓ ਤੂੰ ਕੀ ਕਰਕੇ ਆਇਆ? ਇਹਦੇ ਮਾਰ ਥੱਪੜ ਦੇ ਬਾਹਰ ਮੈਨੂੰ।
ਮੈਂ ਚੰਦ ਮਾਰੋ ਦੋ ਚਪੇੜਾਂ ਕੰਨ ਥੱਲੇ, ਕਿਉਂ ਨਾ ਮੰਨੂਗੀ ਹੈ ਨਾ?
ਕਿਉਂ ਮੇਰਾ ਇੱਕੋ ਇੱਕ ਵਿਆਹ ਹੋਣਾ ਸੀਗਾ, ਮੈਂ ਕਿਹਾ
ਇੱਕ ਹੀ ਇੱਕ ਹੁੰਦੇ ਹੁੰਦੇ ਸਾਰਾ। ਇਹਨਾਂ ਨੇ ਇਹ ਕਿਹਾ, ਤਾਰੇ ਨੇ ਸਾਨੂੰ ਇਹੀ ਕਿਹਾ ਸੀ, ਕਹਿੰਦਾ ਉਹਨਾਂ ਮੰਗ ਨਹੀਂ ਸੀ ਤੁਹਾਡੀ ਤੇ ਚੰਨ ਵੀ ਨਹੀਂ ਮੰਨਦੀ।
ਹਾਂਜੀ।
ਮੈਂ ਚੰਦ ਮਾਰੋ ਦੋ ਚਪੇੜਾਂ ਕੰਨ ਥੱਲੇ, ਕਿਉਂ ਨਾ ਮੰਨੂਗੀ ਹੈ ਨਾ?
ਕਿਉਂ ਮੇਰਾ ਇੱਕੋ ਇੱਕ ਵਿਆਹ ਹੋਣਾ ਸੀਗਾ, ਮੈਂ ਕਿਹਾ
ਇੱਕ ਹੀ ਇੱਕ ਹੁੰਦੇ ਹੁੰਦੇ ਸਾਰਾ ਦੇ ਮਾੜੀ ਆ, ਮੇਰਾ ਸਾਲਾ ਇੱਕ ਨਹੀਂ ਹੁੰਦਾ ਹੈ ਤੈਨੂੰ ਪੈਸੇ।
ਮੈਂ ਕਹੀਆਂ ਰੋਏ ਦਾ
ਇਹ ਇਹ ਕਹਿੰਦੀ ਜੇ ਚੁੱਪ ਕਰ ਜਾ ਭੈਣ ਚੋ, ਤੁਸੀਂ ਕਾਮਾਂ ਰੌਲੀ ਪਾਈ ਆ ਟੱਬਰ ਦੇ ਜੀਆਂ ਨੇ ਕੋਈ ਗੱਲ। ਫੇਰ ਇੱਕ ਮਿੰਟ, ਤੇਰੇ ਟਾਂਕੇ ਤੇਰੇ ਭੈਣ ਚੋ ਕਾਦੇ ਤੇਰੇ ਨਿਆਣੇ ਹੋਏ, ਨਿਆਣੇ ਵੀ ਤਕੜੇ ਹੋ ਗਏ, ਤੇਰੇ ਟਾਂਕੇ ਹੱਲੇ ਵੀ ਦੁਖਦੇ ਆ। ਚੁੱਪ ਕਰ ਜਾ, ਨਿਆਣੇ ਬਰੋਬਰ ਦੇ, ਤੇਰੇ ਟਾਂਕੇ ਹੱਲੇ ਵੀ ਦੁਖਦੇ। ਤੇ ਫੇਰ ਕੀ ਹੋਇਆ, ਕਹਿੰਦੀ ਉਹ ਫੇਰ ਕਰਮਨ ਹੁਣੀ ਕਹਿੰਦੇ ਕਿ ਪੈਲਸ ਅਸੀਂ ਕਰ ਲੈਣਾ ਜੇ ਤੁਸੀਂ ਨਹੀਂ ਕਰਨਾ ਹਨਾ।
ਅਸਾਂ ਕਰਨਾ ਸੀ, ਮੈਂ ਕਿਹਾ ਸੀ ਕਰਨਾ।
ਮੇਰੀ ਗੱਲ ਸੁਣ ਲੈ, ਤੇ ਹੁਣ ਤੁਸੀਂ ਕੋਈ ਡੂਨਿਆਂ ਪਿੱਛੇ ਕਿਉਂ ਲੜਦੇ ਆ ਹੈ?
ਨਹੀਂ, ਅਸੀਂ ਇਹੀ ਕਿਹਾ
ਹੁਣ ਇਹਨਾਂ ਦੇ ਉਹ ਕਲੇਸ਼ ਚੱਲਦਾ ਹਨਾ, ਉਹ ਕਲੇਸ਼ ਚੱਲਦਾ, ਛੱਡੇ ਗੱਲਾਂ ਤੋਂ।
ਭੈਣ ਜੀ, ਅਸੀਂ ਕਹਿੰਦੇ ਇਹੀ ਕਿਹਾ ਸੀ ਕਿ ਅਸੀਂ ਇੱਕੀ ਬੰਦੇ ਆਵਾਂਗੇ, ਪਰ ਗੁਰਦੁਆਰੇ ਵੀ ਦੇ ਦੇ
ਇਹਨਾਂ ਨੇ ਕੀ ਖਾਧਾ? ਇਹਨਾਂ ਨੇ ਜੂਸ ਮਸੀ, ਇਹਨਾਂ ਨੇ ਜੂਸ ਪੀਤਾ ਨਾ, ਸਾਰੇ ਆ ਖਾ ਗਏ ਤੁਹਾਡੇ ਮਗਰਲੇ ਜਿਹੜੇ ਆਏ।
ਬੰਦੇ ਹੈ ਹੀ ਨਹੀਂ ਸੀ ਸਾਡੇ ਜੀ। ਸਾਨੂੰ ਫੇਰ ਕਹਿੰਦੇ ਇੱਕ ਸੌ ਅੱਸੀ ਬੰਦੇ ਲੈ ਕੇ ਆਉਣਾ।
ਬਰਾਂਦੇ ਇਹ ਅੰਕਲ ਕਹਿੰਦਾ ਸਾਰਾ ਕੁਝ ਤਾਂ ਨਿਆਣੇ ਖਾ ਗਏ।
ਸਾਡਾ ਮੈਨੂੰ ਲੱਗਦਾ ਸੌ ਬੰਦਾ ਹੋਣਾ ਮਸੀ।
ਕਿੰਨੇ ਕਹਿੰਦੇ ਸੀ? ਇੱਕ ਸੌ ਅੱਸੀ।
ਹਾਂ, ਸਾਡਾ ਸੌ ਕੁ ਬੰਦਾ ਸੀ ਭੈਣ ਜੀ, ਹੈ ਹੀ ਨਹੀਂ ਸੀ ਬੰਦੇ ਵਿੱਚ।
ਤੁਸੀਂ ਸਾਨੂੰ ਦੱਸਦੇ, ਅਸੀਂ ਇਹਨਾਂ ਨੂੰ ਪੁੱਛਦੇ,
ਪਰ ਇਹਨਾਂ ਨੇ ਨਾ ਪੈਲਸ ਭੈਣ ਜੀ ਇੰਨਾ ਖਰਚਾ ਕੀਤਾ, ਅਸੀਂ ਉਹਦੇ ਹੱਕ 'ਚ ਨਹੀਂ ਸੀ।
ਉਹੀ ਕੁੜੀ ਨੂੰ ਦੇ ਦਿੰਦੇ।
ਅਸੀਂ ਕਿਹਾ ਅਸੀਂ ਕੁਛ ਨਹੀਂ ਸੀ ਲੈਣਾ।
ਕਿਉਂ ਇੱਧਰ ਹੈ ਨਹੀਂ, ਸਾਰਾ ਕੁਝ ਹੈਗਾ, ਕੁੜੀ ਨੂੰ ਕੋਈ ਚੀਜ਼ ਦੀ ਲੋੜ ਨਹੀਂ ਸੀਗੀ।
ਅਸੀਂ ਜਦ ਇੰਨਾ ਭੈਣ ਜੀ ਘਰ ਕੀਤਾ, ਅਸੀਂ ਪੈਲਸ ਕਰ ਹੀ ਸਕਦੇ ਸੀਗੇ। ਅਸੀਂ ਕਿਹਾ ਅਸੀਂ ਵਿਆਹ ਕੇ ਲਿਆਵਾਂਗੇ ਆਪਣੀ, ਅਸੀਂ ਅਹ, ਉੱਥੇ ਚੱਲ ਰਿਸੈਪਸ਼ਨ ਦੀ ਪਾਰਟੀ ਰੱਖ ਲਵਾਂਗੇ ਪੈਲਸ 'ਚ, ਹਨਾ।
ਸਾਨੂੰ ਤਾਂ ਇਹਨੇ ਇਹ ਕਿਹਾ ਕਿ ਉਹ ਕਹਿੰਦੇ ਪੈਲਸ ਅਸੀਂ ਆਪ ਕਰ ਲੈਣਾ।
ਮੈਂ ਇਹਨਾਂ ਦੇ ਘਰ ਦੇ ਮੰਨਦੇ ਨਹੀਂ ਸੀਗੇ, ਉਹ ਕਹਿੰਦੇ ਵੀ ਏਦਾਂ ਏਦਾਂ ਪੈਲਸ ਕਰਦੇ, ਏਦਾਂ ਕਰਨਾ, ਏਦਾਂ ਕਰਨਾ।
ਨਹੀਂ, ਮੇਰਾ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਇੱਕ ਵਿਸ਼ ਸੀਗੀ ਕਿ ਮੈਂ ਆਪਣਾ ਵਿਆਹ ਵਧੀਆ ਤਰੀਕੇ ਨਾਲ ਕਰਾਵਾਂ ਤੇ ਮੈਂ ਵਧੀਆ ਨਾਲ ਕਰਾ ਲਿਆ। ਮੈਂ ਸਾਰੇ ਫੰਕਸ਼ਨ ਕਰਾਏ, ਤੁਸੀਂ ਪਹੁੰਚੇ ਨਹੀਂ, ਉਹ ਤੁਹਾਡੀਆਂ ਗਲਤੀਆਂ ਆ। ਪਹਿਲੇ ਮਾਈਆਂ ਦੇ ਵੀ ਨਹੀਂ ਆਏ ਸੀ,
ਵਧੀਆ ਐ
ਕੱਪੜੇ ਸੌ
ਮਾਮਾ ਆਇਆ ਸੀਗਾ ਤੇ ਜਨਾਨੀ ਉਹਨਾਂ ਨਹੀਂ ਆਏ ਸੀਗੇ।
ਇਹਨੂੰ ਜਦ ਔੜ ਨੂੰ ਜਾਣਾ ਸੀ ਇਹਨਾਂ ਨੇ ਸਾਰਿਆਂ ਨੇ ਨਾ, ਉਦੋਂ ਔੜ ਨੂੰ ਜਾਣਾ ਸੀ ਨਾ ਇਹਨਾਂ ਨੇ।
ਇਹੀ ਕੁੜੀ ਦੇ ਘਰ ਦਾ ਔਖਾ।
ਆਉਣ ਨੂੰ ਕੀ ਜਾਣਾ?
ਨਹੀਂ ਨਹੀਂ, ਉਦਣ ਤਾਂ ਆਏ ਉੱਥੇ ਸੀਗੇ।
ਨਹੀਂ, ਜਦੋਂ ਪਹਿਲੇ ਮਾਈਆਂ ਤੋਂ ਬਾਅਦ ਇਹ ਔੜ ਨੂੰ ਚਲੇ ਗਏ ਸੀ ਸਾਰੇ ਜਣੇ।
ਉਧਰ ਪਹਿਲੇ ਮਾਈਏ
ਮਾਸੀ ਤਾਂ ਹੀ ਲੈ ਕੇ ਆਏ, ਔੜ ਨੂੰ
ਉਹ ਮੈਨੂੰ ਕੰਮ ਸੀ।
ਪਾਠ ਤੇ ਪਾਠ ਤੇ ਵੀ ਨਹੀਂ ਆਏ।
ਚਲੇ ਗਏ ਸੀਗੇ ਸਾਰੇ ਜਣੇ। ਇਹ ਉਸ ਨਾਲ ਇਹਦੇ ਔਜਲੇ ਹੁਣੀ ਸੀਗੇ ਇਹ।
ਓ ਯਾਰ ਹੁਣ ਤੁਸੀਂ ਮਾਸੀ ਨੂੰ ਖਿਲਾ ਦਿਓ, ਉਹ ਤਾਂ ਵਿਚਾਰੀ ਭੁੱਖੀ ਬੈਠੀ ਆ, ਜਿਹੜਾ ਤੁਸੀਂ ਬੈਲ ਵਿਆਹ ਦੇ ਨਹੀਂ ਖਿਲਾਇਆ।
ਨਹੀਂ ਉਹਦਾ ਤੂੰ ਚੰਨ ਕਿੰਨੇ ਝੂਠ ਬੋਲ। ਇਹ ਸਾਰਾ ਟੱਬਰ ਕਹਿੰਦਾ ਕਿ ਉਹ ਕਹਿੰਦੇ ਪੈਲਸ ਅਸੀਂ ਕਰ ਲੈਣਾ, ਜੇ ਪੈਲਸ ਤੁਸੀਂ ਨਹੀਂ ਕਰਨਾ।
ਮੈਂ ਕਦੋਂ ਕੀ ਕਿਹਾ, ਮੁੱਦੇ ਬਦਨਾਮ ਕੀਤਾ ਪਿਆ ਆ।
ਨਹੀਂ ਨਹੀਂ, ਇਹ ਚਾਂਦ ਦੀ ਡਿਮਾਂਡ ਸੀ ਵੀ ਮੈਂ ਪੈਲਸ ਕਰਾਉਣਾ ਹੀ ਕਰਾਉਣਾ ਕਹਿੰਦੇ।
ਮੇਰੀ ਡਿਮਾਂਡ ਤੇ ਹੋਇਆ।
ਬੜਾ ਤੇਰਾ ਹੁਣ ਕਿਸ਼ਤਾਂ ਲਾਉਂਦਾ ਫਿਰਦਾ, ਜਾਂ ਤਾਂ ਬਾਹਰ ਜਾ ਕੇ ਭੇਜ ਦੇਈ ਉਹਨੂੰ ਚਾਰ ਪੈਸੇ। ਪਹਿਲੇ ਡਿਮਾਂਡ ਤੇਰੀਆਂ ਡਿਮਾਂਡਾਂ ਪੂਰੀਆਂ ਕਰਦੇ ਕਰਦੇ ਸਾਲਾ ਅਸੀਂ ਥੱਲੇ ਲੱਗ ਜਾਣਾ।
ਲੈ ਲੈ ਗਈਆਂ ਕਿਸ਼ਤਾਂ, ਥੋੜੀਆਂ ਚੜੀਆਂ ਸੀ, ਲੈ ਗਈਆਂ।
ਚੁੱਪ ਕਰ ਜਾ, ਨਾਨਕੀ ਸ਼ੱਕ ਬਹੁਤ ਤਕੜਾ ਤੇਰੇ ਲਈ ਲੈ ਕੇ ਆਏ ਆ।
ਕੀ ਲਿਆਂਦਾ ਸੀ ਨਾਨਕੀ ਸ਼ੱਕ?
ਅੱਛਾ ਫੇ ਦੱਸੋ ਜਿਹੜੀਆਂ ਦਿਲ ਦੇ ਵਿੱਚ ਆ ਦੱਸੋ।
ਦੱਸੋ, ਦੱਸੋ, ਅੱਜ ਬੋਲੋ।
ਉਹ ਜਿੰਨੇ ਜੋਗੇ ਹੈਗੇ ਸੀ ਲਿਆਤਾ।
ਚੌੜੇ ਮੇਰੇ ਕੰਨ 'ਚ ਪੈ ਗਈ, ਮੈਂ ਤਾਂ
ਉਹ ਦੇਖ ਲਾ ਸੁਨਿਆਰੇ ਦੇ ਅੱਜ ਵੀ ਪੈਸੇ ਦੇਣੇ ਸਾਈਡ ਹੋਏ, ਨਹੀਂ ਤਾਂ ਕਾਂਟੇ ਮੋੜ ਮੜਾ।
ਇਹ ਕੰਨ
ਕਾਂਟੇ ਲੰਬੇ ਬਹੁਤ ਬਣਾਤੇ, ਮੈਂ ਪਾਏ ਨਹੀਂ ਇੱਕ ਵਾਰ ਵੀ ਹੱਲੇ।
ਓਏ ਅਸੀਂ ਸ਼ੋਰ, ਮੇਰੀ ਗੱਲ ਸੁਣ ਲਾ,
ਤੇਰੀ ਪਸੰਦ ਦੇ ਲੈ ਕੇ ਦਿੱਤੇ ਆ।
ਉਹ ਮੈਨੂੰ ਲੰਬੇ।
ਅਸੀਂ ਸੁਨਿਆਰੇ ਨਾ ਅਸੀਂ ਸੁਨਿਆਰੇ ਨਾ
ਤੂੰ ਆਪ ਪਸੰਦ ਕੀਤੇ ਆ। ਇਹ ਦੇ ਦੇ, ਛੋਟੇ ਧਿਆਨ ਨਹੀਂ ਆ।
ਨਹੀਂ, ਏਦਾਂ ਨਹੀਂ ਮੈਨੂੰ ਮੋੜਦੀ, ਕਿਹੜੀ ਚੀਜ਼ ਆ?
ਆ ਲੈ ਲੈ, ਉਹ ਦੇ ਦੇ, ਆ ਲੈ ਲੈ।
ਓਏ ਅਸੀਂ
ਨਾ ਆ ਤਾਂ ਸੇਮ ਹੈ ਇਹਦੇ ਨਾਲ ਦੇ।
ਅਸੀਂ ਸੁਨਿਆਰੇ ਨੇ ਇਹ ਗੱਲ ਕੀਤੀ ਸੀ, ਛੋਟਾ ਪੈਕਟ ਬੜਾ ਧਮਾਕਾ, ਸੋਨਾ ਹਲਕਾ ਹੋਵੇ ਤੇ ਹੋਵੇ ਵੱਡਾ, ਹੈਨਾ।
ਮੈਨੂੰ ਪਤਾ, ਮੈਂ ਦੇਖਿਆ ਸੀ, ਉਹਨਾਂ ਨੇ ਗੱਲ ਕੀਤੀ ਸੀ, ਉਹ ਕਹਿੰਦੇ ਫਲਾਵਟੀ ਆ,
ਓਏ ਅਸੀਂ ਇਹ ਗੱਲ ਕੀਤੀ, ਅਸੀਂ ਕਿ ਦਿਖਾਉਣਾ ਹੀ ਆ ਤੁਸੀਂ ਹਜ਼ਾਰ ਦੋ ਹਜ਼ਾਰ
ਕਿਹਾ ਕਿ ਨਾ ਹੋਇਆ।
ਕਹਿੰਦੇ ਫਲਾਵਟੀ ਦੇ ਦੇਣੇ ਆ।
ਹੋ ਜਾਣਾ ਸਸਤਾ।
ਹੋ ਜਾਣਾ ਸਸਤਾ, ਤੁਸੀਂ ਵੇਚ ਦੋ ਜੇ।
ਉਹ ਹੋਣ ਲੱਗਾ।
ਗੋਪੀ ਮਾਮੇ ਨੇ ਫਰਮਾਇਸ਼ ਪਾਈ ਆ ਸੋਨਾ ਲੈਣ ਤੌਰ ਤੇ।
ਮਾਸੀ ਜਿੱਦਣ ਹੋਇਆ ਨਾ, ਉਹਨੂੰ ਪੁੱਛ ਕੇ ਉਦੋਂ ਫੋਨ ਕਰੀ ਅੱਛਾ।
ਕੀ ਇਹ ਵੇਚਣਾ ਕਿ ਲੈਣਾ?
ਸਸਤੇ ਤੇ ਬੰਦਾ ਲੈਂਦਾ ਹੁੰਦਾ, ਵੇਚਦਾ ਨਹੀਂ ਹੁੰਦਾ।
ਜੇ ਕਿਸੇ ਦੇ ਮੁੰਡੇ ਮਾਂਡੇ ਦਾ ਹੁੰਦਾ, ਤੁਸੀਂ ਤਾਂ ਭੈਣ ਚੋ ਲੜ ਲੜ ਮਰ ਜਾਣਾ ਹੀ ਆਲਾ। ਕਦੇ ਮੁੰਦੀ ਕਦੇ ਆਈ ਗਈ ਉਧਰੋਂ ਸਹੁਰੇ ਵੱਲੋਂ।
ਬਾਅਦ ਚ ਮੈਨੂੰ ਕੁੜਾੜ ਕੇ
ਇਹ ਨਹੀਂ, ਮੇਰੀ ਗੱਲ ਸੁਣ ਲਾ, ਮੋੜ ਦੇ ਬਾਲੀਆਂ ਨਾਨਕੀ ਸ਼ੱਕ ਵਾਲੀਆਂ।
ਲੰਮੀ ਪੈ ਕੇ ਦੇਖ ਲੈ।
ਮਾਮਾ ਨਾਨਕੀ ਸ਼ੱਕ ਇੱਕੋ ਇੱਕ ਤਾਂ ਤੁਸੀਂ ਕਹਿੰਦੇ ਨਾਨਕੀ ਸ਼ੱਕ ਕੀਤਾ ਆ।
ਉਹ ਡਾਕਟਰ ਨੂੰ ਫੋਨ ਕਰਦੀ ਉਹਦੇ।
ਨਾ ਘਰ ਤੋਂ ਪੰਜ ਸੌ ਰੁਪਏ ਡਾਕਟਰ ਦੇ ਦਿੱਤੇ।
ਓ ਯਾਰ ਅੰਮਾ ਮੇਰੀ ਗੱਲ ਪੜਦੇ ਨਾ ਕੁੜੀ ਤੋਂ ਨਾ। ਇਹ ਪਰਮਜੀਤ ਨਾਨਕੀ ਸ਼ੱਕ ਦੇ ਉਦੋਂ ਗੱਲ ਹੋਈ ਸੀ, ਦਿਖਾਉਣ ਜੋਗਾ ਹੀ ਆ, ਇਹ ਨਹੀਂ ਕਿ ਤੁਸੀਂ ਰੱਖ ਕੇ ਬਹਿ ਜਾਓ। ਤੂੰ ਕਿਹਾ ਸੀ ਮੇਰੀ ਸੱਸ ਮੋਹਰੇ ਇੱਜ਼ਤ ਬਣ ਜੂਗੀ।
ਕੀ?
ਨਾਨਕੀ ਸ਼ੱਕ ਜਿਹੜੀਆਂ ਬਾਲੀਆਂ ਲੈ ਕੇ ਦਿੱਤੀਆਂ, ਬਾਲੀਆਂ ਮੋੜੇ
ਕਿਹੜੇ ਮਾਮੇ ਨਾਨਕੀ ਸ਼ੱਕ ਵਾਪਸ ਲੈਂਦੇ ਹੁੰਦੇ ਆ?
ਜੁੱਤੀ ਮਾਰ ਕੌਣ ਮੋੜਦਾ ਹੁੰਦਾ ਹਰਾਮ ਦਾ?
ਮਾਮ ਕਾਹਦਾ ਲੜ ਮਾਮਾ, ਮਾਰੋ, ਫੜੋ ਫੜੋ।
ਹਰਾਮ ਦਾ।
ਨੇ ਹਰਾਮ ਦੇ ਹਰੂਮ।
ਮੈਂ ਜੀ ਰੋਜ਼ ਹੋ ਕੇ ਰਾਮ ਦਾ ਕਹਿੰਦੇ।
ਉਹ ਹਰਾਮ ਦੇ ਹਰੂਮ ਦੇ ਵਾਲੀ ਗੱਲ ਨਹੀਂ ਹੈਗੀ, ਸਿੱਧੀ ਗੱਲ ਆ, ਸਾਡੀਆਂ ਬਾਲੀਆਂ ਮੋੜੋ।
ਨਹੀਂ, ਕੌਣ ਮੋੜ ਨਾਨਕੀ ਸ਼ੱਕ ਮੋੜ ਨੂੰ ਦੇਈਦਾ?
ਜਾਂ ਪੰਜ ਹਜ਼ਾਰ ਹੋਣ ਲੱਗ ਗਿਆ, ਇਹਦਾ ਸਾਲਾ ਆਈ ਚਲਾਈ ਰਹਿਣੀ ਆ। ਮੇਰੀ ਗੱਲ ਸੁਣ ਲਓ,
ਹੁਣ ਮੈਂ ਕੁਛ ਵੀ ਨਹੀਂ ਕਰਕੇ ਆਈ, ਕੁਛ ਵੀ ਨਹੀਂ ਲਿਆ, ਖਾਲੀ ਵਜੋਂ ਆਏ ਆ।
ਨਾਨਕੇ ਦੀ ਟੰਗ ਲੈ ਕੇ ਆਉਂਦੇ।
ਜਿਹੜੇ ਹਜ਼ਾਰ ਦੇ ਬਿਸਕੁਟ ਸਟicker ਲਾ ਸੀਗੇ ਭੈਣ ਜੀ, ਸੌ ਦੇ ਹੀ ਅਸੀਂ ਸਟicker ਲਾਤਾ ਉੱਤੇ, ਉਹ ਸੌ ਉਹ ਸਟicker ਲਾਤਾ ਹੀ ਭੈਣ ਚੋ ਗੱਪ ਵੀ ਨਹੀਂ ਚੱਲਣ ਦਿੰਦੇ।
ਮੈਂ ਨਹੀਂ ਲਾਉਂਦੀ ਹੁੰਦੀ ਕੁਛ ਵੀ, ਜੋ ਕੁਛ ਹੁੰਦਾ ਨਾਲ ਹੀ ਆ।
ਨਹੀਂ ਫੇਰ ਸੂਟ ਤੁਹਾਨੂੰ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਸੂਟ ਤੁਸੀਂ ਦੇ ਕੇ ਤਾਂ ਸਾਨੂੰ ਪੰਜ ਪੰਜ ਸੌ ਦੇ ਕੇ ਤੋਰਨਾ, ਇਦਾਂ ਨਾ ਕਰੋ।
ਤੈਨੂੰ ਆ
ਨਹੀਂ
ਓਏ ਤੁਸੀਂ ਤਾਂ ਪੌੜੇ ਮਾਰ, ਤੁਹਾਡਾ ਤਾਂ ਨਾ ਬਣਦਾ, ਬਣਦਾ ਹੀ ਨਹੀਂ ਆ।
ਸੌ ਵੀ ਨਹੀਂ ਦੇਣਾ। ਆ ਮਾਮੇ ਆ।
ਪੌੜੇ ਮਾਰ ਮਾਮੇ ਆ, ਮਾਮੇ ਮੈਂ ਥੋੜੀ ਵੀ ਥੋੜਾ ਦੇਣਾ।
ਆਪੇ ਕਹੇ ਨਹੀਂ, ਮੈਂ ਕਿਹਾ ਵੀ ਤੁਹਾਡਾ ਭਰਾ ਕਹਿ ਕਿਸੇ ਭੈਣ ਭਰਾ ਦਾ ਰਿਸ਼ਤਾ,
ਸਾਡੇ ਨਹੀਂ ਬਣਦੇ।
ਨਹੀਂ।
ਕਹਿੰਦਾ ਨਾ, ਕਹਿੰਦਾ ਮੇਰਾ ਤਾਂ ਕਹਿੰਦਾ ਕੜਮ ਕੜਮੀਆਂ ਦਾ ਰਿਸ਼ਤਾ, ਮੈਂ ਨਹੀਂ ਬਣਾਉਂਦਾ।
ਆ ਨਹੀਂ ਨਹੀਂ ਵੇਖ ਕੀ ਹੋਇਆ, ਪਿਆਰ ਨਾਲ ਜੋ ਮਰਜ਼ੀ ਦੇ ਦੋ।
ਤੇ ਦੇਈਦੇ ਹੁੰਦਾ, ਨਿਆਣੇ ਵਰਗੇ ਆ ਸਾਡੇ।
ਆ ਮੈਂ ਫੇਰ ਤੁਸੀਂ ਪੰਜ ਪੰਜ ਸੌ ਨਾ ਦਿਓ ਨਾ, ਗਿਆਰਾਂ ਗਿਆਰਾਂ ਸੌ ਥੋੜ੍ਹੇ ਜਿਹੇ ਵਧਾ ਕੇ ਦਿਓ, ਸਾਡੇ ਪੂਰੇ
ਹਾਂ ਹਾਂ ਹਾਂ
ਤੈਨੂੰ ਤਾਂ ਮੈਂ ਕਹਿੰਦੀ ਘਰੇ ਹੀ ਨਾ
ਵੀ ਹੋਣ।
ਹਾਂ।
ਦੇ ਦੇਣਾ।
ਲੈ ਸ਼ਰਮ ਨਹੀਂ ਆਉਂਦੀ ਤੈਨੂੰ?
ਕਰ ਜਾ।
ਚੱਲ ਠੀਕ ਆ, ਪੰਜ ਸੌ ਦੇ ਕੇ ਬਸ।
ਨਾ ਤੇਰੇ ਨਾਲ ਜ਼ਮੀਨ ਕਰਾ ਦੇਣਾ।
ਪੰਜ ਸੌ ਦੇ ਤਾਂ ਬਿਸਕੁਟ ਆਏ ਚਾਰ ਕਿਲੋ।
ਓਏ ਓ
ਨਹੀਂ।
ਪੰਜ ਕਿਲੋ ਵੀ ਨਹੀਂ ਪੂਰੇ।
ਰੱਬਾ,
ਆਏ ਹਾਏ,
ਪੰਜ ਕਿਲੋ ਨਹੀਂ ਫਿਰ ਚਾਰ ਕਿਲੋ
ਚਾਰ ਕਿਲੋ।
ਨਾਲੇ
ਥੋੜੇ ਆ, ਮਰਨਾ ਖਾ ਕੇ ਇੰਨੇ ਅੱਗੇ ਝੋਟੇ ਵਰਗੀ ਹੋਈ ਜਾਨੀ ਐ।
ਮੈਂ ਤਾਂ ਖਾਂਦੀ ਨੀ, ਚੱਲ ਪ੍ਰਾਹੁਣੇ ਦਾ ਕੰਮ ਆ ਜਾਊਗਾ।
ਉਹਦਾ ਰਾਜੀ ਹੋ ਗਈ ਇੱਥੇ ਆ ਕੇ, ਉੱਥੇ ਤਾਂ ਸੁੱਕੀ ਰੋਟੀ ਸੀ ਹਨਾ ਚਾਹ ਨਾਲ।
ਓਏ ਬੱਸ ਕਰ, ਇਹਨੂੰ ਰੋਟੀ ਸੁੱਕੀ ਵੀ ਵਾਹ ਲੱਗਦੀ ਆ।
ਮੇਰੀ ਗੱਲ ਸੁਣ ਲਾ, ਹੁਣ ਤੁਸੀਂ ਉਹ ਬਾਲੀਆਂ ਕਿੱਦਾਂ ਮੋੜਨੀਆਂ ਨਾਨਕੀ ਛੱਕ ਵਾਲੀਆਂ
ਕਿਉਂ ਦਈਏ? ਉਹ ਤਾਂ ਗਈਆਂ ਬੈਂਕ 'ਚ ਜਮਾ ਕਰਾਈਆਂ ਆ, ਬੈਂਕ 'ਚ ਜਮਾ ਕਰਾਈਆਂ ਆ।
ਵੇਚਤੀਆਂ। ਮੈਂ ਕਿਹਾ ਕਰਤਾ ਪਾਤਾ ਭੋਗ ਇਹਨਾਂ ਦੇ ਸੋਨਾ ਸਾਨੂੰ ਨਹੀਂ ਮਿਲਿਆ, ਤੇਰਾ ਕਿੱਥੋਂ ਮਿਲ ਜੂ? ਭੈਣ ਚੋ ਕੱਲੀ ਕੱਲੀ ਟੰਬ ਪਾਈ ਸੀ ਚੱਕ ਕੇ, ਕੋਈ ਕਹਿੰਦਾ ਮੈਂ ਕੋਕਰਾ ਤਾਂ ਕੋਈ ਕੋਕਰਾ ਤਾਂ ਖੋਂ ਭਰਾ।
ਇੱਕ ਨਹੀਂ, ਦੋ ਦੋ ਸੈੱਟ, ਤਿੰਨ ਤਿੰਨ ਸੈੱਟ, ਇਹਨੂੰ ਤਿੰਨ ਸੈੱਟ ਸੋਨੇ ਦੇ ਪਾਏ ਵਾ।
ਆਪੋ ਆਪਣੇ ਘਰੇ ਸਾਰਿਆਂ ਨੂੰ ਕਰਾਉਣਾ ਪੈਂਦਾ।
ਇਹਨੂੰ ਤਿੰਨ ਸੈੱਟ ਸੋਨੇ ਦੇ ਪਏ, ਉਹ ਤੋਂ ਸੋਨੇ ਦੇ ਉੱਥੇ ਹੀ ਪਤਾ ਹੀ ਨਹੀਂ ਕਿੱਥੇ ਗਏ ਤਿੰਨ ਸੈੱਟ ਸੋਨੇ ਦੇ।
ਦੋ ਤਿੰਨ ਸੀ, ਇੱਕ ਸਹੁਰੇ ਦਾ ਤਿੰਨ ਸੀ, ਇੱਕ ਸਹੁਰੇ ਦੋ ਕਿਤੇ ਸੱਸ ਨੂੰ ਸੈੱਟ ਦੋ ਆ, ਇੱਕ ਸੱਸ ਦੇ ਪਾਇਆ
ਇੱਕ ਤੇਰੀ ਸੱਸ ਦਾ, ਦੋ ਇੱਧਰਲਾ, ਫਿਰ ਤਿੰਨ ਹੀ ਹੋ ਗਏ।
ਲੈ ਤੁਸੀਂ ਸੱਸ ਨੂੰ ਕੀ ਪਾਇਆ?
ਇੱਕ ਤਾਂ ਚੋਰੀ ਵੀ
ਇੱਕ
ਉਹ ਸੱਸ ਨੂੰ ਨਹੀਂ ਪਾਇਆ, ਸੱਸ ਨੇ
ਸੀ।
ਭੈਣ ਜੀ ਕਹਿੰਦੇ ਹਰਪ੍ਰੀਤ ਦੇ ਵਿਆਹ ਨੂੰ ਬਹੁਤ ਮੰਗੀਆਂ ਨੀ ਟੁੰਬਾਂ ਨਾ,
ਇਹਨਾਂ ਨੂੰ ਪਾਇਆ, ਏਦਾਂ ਕਿਹਾ।
ਆਹੋ,
ਉਦੋਂ ਬਹੁਤ ਮੰਗ ਕੇ ਲਈਆਂ।
ਉਹ ਮੱਖਣ ਭਾਈ ਨੂੰ ਮੰਗੇ ਲਈ ਜਾਂਦਾ।
ਇਹ ਬੜੇ ਸ਼ੈਤਾਨ
ਆਹੋ।
ਉਹ ਤੁਸੀਂ ਟੁੰਬਾ ਇੱਥੇ ਕੁੜੀ ਨਹੀਂ ਮਿਲਦੀ ਜੇ ਕਿਤੇ ਹਨਾ।
ਉਹ ਗ੍ਰੈਂਡਰ ਵਾਲੇ।
ਉਹਨਾਂ ਸਮਿਆਂ ਦੇ ਵਿੱਚ ਅਸੀਂ ਸੁਰਤ 'ਚ ਹੁੰਦੇ ਤਾਂ ਲੜੋਏ ਤੁਸੀਂ ਸਰੈਤਾ ਲੈ ਵੀ ਜਾਂਦੇ ਕਿਤੇ, ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਮਾਮੇ ਨੇ ਛੋਟੇ ਛੋਟੇ ਸੀਗੇ ਜਦੋਂ ਵਿਆਹ ਹੋ ਗਈਆਂ।
ਨਹੀਂ ਸੱਚੀ ਗੱਲ ਆ, ਏਦਾਂ ਮੰਗ ਕੇ ਟੁੰਬਾਂ ਹੀ ਨਿਆਣੇ ਸੀ ਉਦੋਂ,
ਮੇਰੇ ਵਿਆਹ ਨੂੰ ਐਡਾ ਕੁ ਸੀ, ਮੈਂ ਐਡਾ ਆ।
ਇਹ ਤੇਰੇ ਵਿਆਹ ਨੂੰ ਤਾਂ ਬਹੁਤ ਛੋਟਾ ਹੈ ਮਨੀ ਦੇ ਦੇ ਵਿਆਹ ਨੂੰ।
ਨਹੀਂ, ਮਨੀ ਬਹੁਤ ਛੋਟਾ।
ਉਦੋਂ ਕਾਹਤੇ ਇੰਨਾ ਮੰਗ ਕੇ ਲਈਆਂ ਇਹਨਾਂ ਨੇ?
ਉਦਾਂ ਹੀ ਸਾਡੇ ਟੱਬਰ ਦਾ ਦਿਮਾਗ ਖਰਾਬ ਸੀ।
ਇਹ ਮੰਨਦੇ ਨਹੀਂ ਸੀ ਸਾਡੇ ਲੜੋਈ ਵਾਲੇ ਵਿਆਹ ਨੂੰ।
ਅੜਿੱਕੇ
ਉਹ ਨਾ ਮੰਨਦੇ ਵਧੀਆ ਸੀ, ਅਸੀਂ ਕਿਤੇ ਹੋਦਰੇ ਕਰਦੇ।
ਉਹ ਇਹਨਾਂ ਨੇ ਨਹੀਂ
ਕਰਨਾ ਨਹੀਂ।
ਕਿੱਥੇ ਰਹਿੰਦੀ ਸੀਗੀ ਹਰਪ੍ਰੀਤ?
ਕੀਤਾ, ਉਹਨਾਂ ਨੇ ਕੀਤਾ,
ਕਹਿੰਦੇ ਤਾਰੇ
ਭੂਆ ਨੇ
ਨਿਆਣੇ ਭੂਆ ਉਹਨਾਂ ਨੇ ਕੀਤਾ।
ਨੂੰ ਵੀ ਹੋਰ ਕਿਤੇ ਕਰਨਾ।
ਇਹਨੂੰ
ਉਹ
ਅੱਛਾ।
ਨਹੀਂ ਕਹਿਣੇ
ਬਾਹਰ ਦਾ ਰਿਸ਼ਤਾ ਆਉਂਦਾ ਸੀਗਾ।
ਦੂਜੀ ਸੀਗੀ, ਉਹਦੀ ਪਸੰਦ ਨਹੀਂ ਸੀ ਮੁੰਡੇ ਦੀ, ਜਿਹਨਾਂ ਤੁਹਾਨੂੰ ਕਹਿੰਦੇ ਸੀ,
ਕਿਹਨੂੰ
ਅੱਛਾ।
ਜ਼ਬਰਦਸਤੀ ਕਰਦੇ ਸੀਗੇ,
ਭੂਆ ਹੁਣ ਜਬਰਦਸਤ, ਭੂਆ ਕਹਿੰਦੀ ਵੀ ਜੋ
ਹਾਂ।
ਤੇ ਤਾਂ ਇਹਨਾਂ ਨੇ ਕਰਾ ਲਿਆ ਸੀ।
ਮੈਂ ਮੱਖਣ ਭਾਜੀ ਕਹਿੰਦਾ ਨਾ ਅਸੀਂ ਮੁੰਦੀਆਂ ਨਾਲ ਲੈਣੀਆਂ ਗਾ।
ਅੱਜ ਤਾਂ ਫਸ ਗਏ ਲੜੋਏ ਕਰਕੇ।
ਅੱਛਾ, ਮੁੰਦੀਆਂ ਨਾ
ਸਾਰੀਆਂ ਮੁੰਦੀਆਂ ਮੁੰਦੀਆਂ ਪਾਈਆਂ ਆ
ਆਹੋ, ਕਹਿੰਦੇ ਸਾਰੇ ਮੁੰਡਿਆਂ ਨੇ ਕੀਤੀਆਂ ਸੀ।
ਭੈਣ ਚੋ ਏਡਾ ਸੋਨਾ ਨਹੀਂ ਬਈ ਚੱਲਣ ਦੇ, ਮੁੰਦੀਆਂ ਵੀ ਪਾਈਆਂ ਇਹ ਪਤਾ ਤਾਂ ਲੱਗੇ, ਅਸੀਂ ਤਾਂ ਨਿਆਣੇ ਸੀ ਉਦੋਂ।
ਬੰਦ ਕਰ ਦੋ।
ਕਿਹਨੂੰ ਪਾਈ ਮੁੰਦੀ?
ਮੁੰਦੀ ਫੱਫੜ ਨੂੰ, ਜੀਜੇ ਨੂੰ,
ਉਹ ਬੰਦ ਕਰੋ, ਕੱਲ ਸਾਡੇ ਪਿਛਲੇ ਪਟੜੇ ਤੇ
ਹੈ?
ਪਾਪੇ ਨੂੰ, ਸੀਪੇ ਨੂੰ, ਤਾਰੇ ਨੂੰ।
ਲੱਗਦਾ।
ਤਾਂ ਤਾਰੇ ਨੂੰ ਤਾਂ ਪੈਣੀ ਸੀ, ਪਾਪੇ ਦੀ, ਸੀਪੇ ਦੀ ਤੇ ਦੋ
ਫੇ ਪ੍ਰਾਹੁਣੇ ਦੀ।
ਪ੍ਰਾਹੁਣੇ ਤਾਂ ਬਿਲਕੁਲ ਪਾਣੀ ਸੀਗੀ।
ਭਵਾਨੀਆਂ ਦੀ ਸੀ, ਇੱਕ ਅਸੀਂ ਮੋੜ ਦਿੱਤੀ ਸੀ, ਫਿਰ ਰੱਖੀ ਨਹੀਂ ਸੀਗੀ।
ਹਾਂ
ਤੇ ਇੱਕ ਬਾਬੇ ਦੀ ਮੁੰਦੀ ਸੀਗੀ, ਇੱਕ ਫੁੱਫੜ ਦੀ ਮੁੰਦੀ ਸੀਗੀ, ਮਾਮੇ ਦੀ ਮੁੰਦੀ ਵੀ ਸੀ, ਮਾਮੇ ਨੇ ਪਾਈ ਸੀ।
ਹਾਂ, ਉਹ ਤੁਹਾਡਾ
ਸੱਤ ਮੁੰਦੀਆਂ ਭੂਆ ਹੁਣੀ ਬਣਾਈ ਸੀ ਉਸ ਟਾਈਮ।
ਲੈ ਭੂਆ ਸੱਚੀ ਆ ਫੇਰ, ਭੂਆ ਸੱਚੀ ਆ।
ਫੇਰ ਕਿ ਪਤਾ ਹੀ ਸੀ ਸਾਰਿਆਂ ਨੂੰ। ਤੇ ਫਿਰ ਉਹਦੀ ਮੁੰਡੇ ਵਾਲੀ ਮੋੜ ਦਿੱਤੀ ਸੀਗੀ।
ਤੇ ਤੇਰੀ ਸੱਸ ਨੂੰ ਵੀ ਵਾਲੀਆਂ ਪਾਈਆਂ ਹੋਣੀਆਂ।
ਸੱਸ ਨੂੰ ਵਾਲੀਆਂ, ਮੈਨੂੰ ਵਾਲੀਆਂ ਆਪ ਤੇ
ਲੈ,
ਆ ਇੰਨਾ ਸਾਰੇ ਟੱਬਰ ਦੇ ਜੀ ਨੇ ਕਦੀ ਸੋਨਾ ਦੇ।
ਸਾਰਿਆਂ ਨੂੰ ਪਾਏ ਦੋ ਸੈੱਟ ਸੀ ਉਹਨਾਂ ਦੇ।
ਏ ਮੇਰੀ ਗੱਲ ਸੁਣ ਲਾ, ਸਾਨੂੰ ਕੱਲੇ ਕੱਲੇ ਸੋਨੇ ਦਾ ਹਿਸਾਬ ਚਾਹੀਦਾ।
ਬਹੁਤ ਜਲਦੀ ਸੁਣ ਲਾ।
ਅੱਛਾ ਦੇ ਲਓ।
ਉਹ ਤੂੰ ਅਮਾ ਕੈਂਚੀ ਚਵਲਾ ਪਾਈ
ਇਹ ਤਾਂ ਮਨੇ ਦੀਆਂ ਪਾਈਆਂ, ਮੈਂ ਤਾਂ ਬੰਦ ਪਾਈ ਸੀ ਜੁੱਤੀ।
ਲੈ ਹੁਣ ਬਾਲੀਆਂ ਮੋੜ ਦੇ ਬਸ ਸੁੱਖ ਨਾਲ ਬਹੁਤ ਆ।
ਕਿਉਂ ਮੋੜਾ? ਕਿਉਂ?
ਉਹ ਜੋ ਆ ਗਿਆ ਹੱਥ 'ਚ ਉਹ ਆ ਗਿਆ ਮਾਮਾ।
ਆ ਤੂੰ ਦੱਸ ਇੰਜਰੀ ਬਣਾਈ ਦਾ ਕੀ ਪਾਉਣਾ?
ਪਤਾ ਕਿੱਦਾਂ, ਮੇਰੀ ਗੱਲ ਸੁਣ, ਸਾਨੂੰ ਤਾਂ ਮੇਰੇ ਘਸਮਾਣੇ ਹੀ ਬਹੁਤ ਪਿਆ, ਖੜੇ ਪੈਰ ਪਤਾ ਲੱਗਾ ਸੂਟ ਪੇਟੀ ਚੋਂ ਕੱਢੇ ਉਹਨੇ।
ਐਵੇਂ ਮਾਰਦਾ, ਪੇਟੀ ਚ ਕੱਢੇ।
ਉਹ ਇਹਨਾਂ ਨੇ ਵੀ ਇੱਦਾਂ ਕਰਨੇ ਆ, ਕੀ ਲਿਆਈ ਉਹਦੀ ਨਾਨੀ ਲੜਿਓ ਸੂਟ।
ਇਹ ਦੇਖ ਲਾ।
ਨਹੀਂ ਸੱਚੀ ਗੱਲ ਆ, ਇੱਦਾਂ ਹੀ ਕਹਿਣਾ ਕੁਲਵਿੰਦਰ।
ਐ ਮਾਰ।
ਮੈਨੂੰ ਪਤਾ ਆ ਕਹਿੰਦਾ
ਕੌਣ ਕਹਿੰਦਾ ਕਰਨ?
ਨਹੀਂ ਆਉਣਾ ਨਹੀਂ ਸੀ, ਧੱਕੇ ਨਾਲ ਹੀ ਆਏ।
ਕਰਨ ਬਨ।
ਜੇ ਮੈਂ ਚੰਡੀਗੜ੍ਹ ਚੱਲ ਜਾਂਦਾ ਨਾ ਸਵੇਰੇ, ਪੰਚਾਇਤੀ ਕੰਮ ਸੀ, ਫੇਰ ਹੈਗਾ ਸੀ।
ਅੱਜ ਐਤਵਾਰ ਸੀ।
ਜਦ ਤੁਸੀਂ ਹੈਗੇ ਵਿਹਲੇ, ਅਸੀਂ ਵਿਹਲੇ ਆ, ਸਾਨੂੰ ਸੌ ਕੰਮ ਆ।
ਨਾ ਕੰਮ ਪਤਾ ਨਾ ਕਿੰਨਾ ਵਿੱਚ ਟਾਈਮ ਤਾਂ ਮਾਸੀ ਸਾਰ ਟਾਈਮ ਸਾਰਨਾ ਪੈਂਦਾ ਮਾਸੀ, ਦੇਖਣਾ ਪੈਂਦਾ ਆ
ਹਮ। ਦੱਸੂਗਾ।
ਇਹ ਤੇ ਇਹਨਾਂ ਨੂੰ ਇਹ ਸਮਝਾਉਂਦੀ ਹੁੰਦੀ ਆ, ਸਮਝ
ਫੇਰ ਲਿਆਂਦੇ ਚਾਰ ਸੌ ਦੇ ਕੋਲੇ ਬਿਸਕੁਟ ਆਏ ਜੀਤਾ ਹੀ ਚਾਰ ਸੌ।
ਟਾਈਮ ਨਾਲ ਦੇਖ ਲਾ।
ਕੀ ਤੂੰ ਐ ਵੀ ਅੱਖਾਂ ਵਿੱਚ ਜਾਂਦਾ ਬਣਾ।
ਹੋਰ ਹਰਪ੍ਰੀਤ ਦਾ ਹਰਪ੍ਰੀਤ ਦਾ ਫੋਨ ਆਇਆ ਹੁਣ ਜੀ ਹੈ।
ਓਏ ਓਏ, ਮੈਂ ਤੂੰ
ਚੁੱਪ ਕਰ ਤੂੰ।
ਨਹੀਂ ਚੁੱਪ ਕਰ
ਓਏ ਮੈਂ
ਨਹੀਂ ਨਹੀਂ
ਦੇਣੀ, ਏਦਾਂ ਹੱਥ ਨਹੀਂ।
ਮੈਂ ਤੇਰੇ ਅੱਖੋਂ
ਨਹੀਂ
ਨਹੀਂ ਤੂੰ ਤੂੰ ਕਿਹਾ ਸੀ ਹਰਪ੍ਰੀਤ।
ਲਾ ਦਾਣੀ ਜੇ ਗਲਤ। ਓਏ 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 ਓਏ, ਹਟ ਹਟ ਹਟ।
ਓਏ ਹਾਂ ਓਏ ਓਏ ਨਹੀਂ ਕਹਿੰਦੀ ਸੀ ਨਹੀਂ ਹਰ ਨਹੀਂ ਇੱਕ ਵਾਰ ਹਰਪ੍ਰੀਤ ਨੂੰ ਹਰਪ੍ਰੀਤ ਨੇ ਹੱਥ ਕਿਹੜਾ ਤੇਰੇ ਬੁੜੇ ਦਾ ਝੋਨਾ ਹੈ, ਹਾਲੇ ਮਈ ਚ ਲੱਗਦਾ।
ਹਾਂ, ਹੋਰ ਕੀ ਗੱਲ ਕਰ। ਉਹ ਏਦਾਂ ਹੋਈ ਫੇਰ ਨਾ ਉੱਥੇ ਏਦਾਂ ਹੋ ਗਈ। ਓਏ, ਝੋਨਾ ਬੀਜ ਲਿਆ? ਪਨੀਰ ਬੀਜੀ ਐ ਝੋਨੇ ਦੀ? ਝੋਨੇ ਦੀ ਪਨੀਰੀ ਬੀਜ ਲਈ?
ਮੇਰੀ ਗੱਲ ਸੁਣ ਲੈ ਕੋਈ, ਮੇਰੀ ਗੱਲ ਸੁਣ।
ਓਏ, ਪਨੀਰੀ ਬੀਜੀ ਝੋਨੇ ਦੀ?
ਨਹੀਂ ਫੇਰ ਫੇਰ ਆ ਹਰਪ੍ਰੀਤ ਦਾ ਫੋਨ ਮੈਂ ਲਿਆਇਆ ਚਾਰ ਕਿਲੋ ਬਿਸਕੁਟ, ਚਾਰ
ਆ ਤੂੰ ਕੀ ਕਰਕੇ ਆਇਆ? ਇਹਦੇ ਮਾਰ ਥੱਪੜ ਦੇ ਬਾਹਰ ਦੇ ਮੂੰਹ ਤੇ।
ਭਰਾ ਆਇਆ, ਬੜੀ ਭੈਣ
ਸੌ ਦੇ
ਮੈਂ
ਬੋਲ ਸਕਦਾ।
ਬਿਸਕੁਟ ਤੇ ਇਹ ਇਹ ਕਹਿੰਦੀ ਬਰਫੀ ਪੰਜ ਸੌ ਦੀ ਬਰਫੀ ਆਉਣੀ, ਕਹਿੰਦੀ ਲੈ ਲੈ ਚੱਲ ਮੈਂ ਹਾਂ ਖਾਣਾ ਤੂੰ ਸਾਡੇ ਸਿਰ ਤੇ ਹੱਥ ਰੱਖ ਕੇ ਤਾਂ ਇੰਨੀ ਗੱਲ ਨਹੀਂ ਕਹੀ।
ਥੱਪੜ ਮਾਰੂ ਐਵੇਂ। ਐਵੇਂ ਮਾਰਦਾ ਕੁਛ ਨਹੀਂ, ਮੈਂ ਇਹਨੂੰ ਕਿਹਾ, ਐਵੇਂ ਕੋਲੇ ਹੀ ਬਣਾਈ ਜਾਂਦਾ ਗੱਲਾਂ।
ਮੈਨੂੰ ਪਤਾ ਆ।
ਉਹ ਮੈਂ ਕਿਹਾ ਅਗਲੇ ਪਤਾ ਲੱਗੇ ਵੀ ਨਾਨਕੇ
ਉਹ ਗਿਆਰਾਂ ਸੌ ਵਾਲੀ ਗੱਲ ਕਰ।
ਨਹੀਂ,
ਕਿਉਂ ਕੀ ਸੀ ਗਿਆਰਾਂ ਸੌ ਕੀ ਉਹ ਇੱਦਾਂ ਹੀ ਦੱਬੀ ਰਹਿ ਜਾਣੀ ਆ।
ਆ ਮੈਂ ਓਏ ਕਹਿਣਾ ਗੁਆਂਢੀਆਂ ਨੇ ਕਹਿਣਾ ਕਿੱਦਾਂ ਬੋਲਦੀ, ਇਹਨਾਂ ਦੀ ਕੋਈ ਪ੍ਰਾਹੁਣੀ ਆਈ ਹੈ ਨਵੀਂ ਨਵੀਂ।
ਸਾਰਿਆਂ ਨੂੰ ਵੀਡੀਓ ਚੱਲ ਜਾਣੀ ਆ।
ਹੌਲੀ ਬੋਲ ਤੂੰ, ਸਲਾਂਸਰ ਪਾ ਕੇ ਰੱਖ ਗਲੇ 'ਚ। ਮੇਰੀ ਗੱਲ ਸੁਣ, ਗਿਆਰਾਂ ਸੌ ਵਾਲੀ ਕਿਹੜੀ ਗੱਲ ਸੀ?
ਉਹੀ ਸੀਗੀ।
ਕੋ ਨਾ
ਨਹੀਂ,
ਕਿਹੜੀ
ਨਾ ਨਾ,
ਏਦਾਂ ਦੀ ਗੱਲ ਨਹੀਂ ਕਰੀ।
ਨਹੀਂ ਕਿਹੜੀ ਨਹੀਂ ਕਰੀ ਪਹਿਲਾਂ ਮੈਨੂੰ
ਨਹੀਂ ਏਦਾਂ ਦੀ ਗੱਲ ਨਹੀਂ ਕਰਨੀ।
ਨਹੀਂ,
ਕਿਹੜਾ?
ਇਹ ਦੱਸ।
ਤੈਨੂੰ ਮੇਰੇ ਸੌ
ਮੈਂ ਮਨੀ ਫੇਰ ਮੈਂ ਚੱਲ ਆਹ ਪਰ ਜੇ ਉੱਠ ਕੇ ਚੱਲੀਏ ਉਧਰ ਨਹੀਂ ਆਉਣ ਦੇਣਾ।
ਮੈਂ ਮੈਂ ਐਵੇਂ ਤੈਨੂੰ ਸੌ ਜਾਓ ਕੋਰਟ ਮੈਰਿਜ ਹੋਈ ਆ, ਜਾਓ, ਕੁਛ ਨਹੀਂ ਕਰ ਸਕਦੇ ਉਹ, ਕੋਈ ਚੱਕਰ ਨਹੀਂ, ਕੋਰਟ
ਕੋਟ ਪੈਰ ਚ ਹੋਈ ਹੋਇਆ।
ਐਵੇਂ ਤੂੰ ਹਟਦਾ ਹੀ ਨਹੀਂ।
ਮੈਰਿਜ ਹੋਈ ਆ। ਨਹੀਂ ਮੇਰੀ ਗੱਲ ਸੁਣ, ਚੱਕਰ ਕੀ ਗਿਆਰਾਂ ਸੌ ਵਾਲੀ ਕਿਹੜੀ ਗੱਲ ਸੀ?
ਮੈਂ ਐਵੇਂ ਬੋਲੀ ਜਾਂਦਾ, ਕੁਛ ਨਹੀਂ ਹੋਇਆ ਐਵੇਂ।
ਉਹ ਤਾਂ ਮੈਂ ਲੈਣਾ ਸੀ।
ਪੱਗਾਂ ਪੁੱਗਾਂ ਦੀ ਗੱਲ ਹੋਈ ਸੀ।
ਨਾ।
ਨੇ ਕੀ ਤੂੰ ਕੀ ਉਰਿਆ ਤੇਰੇ ਮੈਂ ਦਿਖਾ ਅੱਜ ਨੂੰ ਚਾਜਾ ਆਇਆ ਭੈਣ ਚੋ। ਉਰਿਆ ਉਰਿਆ ਮੂੰਹ ਨੂੰ ਆ ਗਿਆ ਬਿਸਕੁਟ ਵਧੀਆ ਜਿਹਾ।
ਇਹ ਤਾਂ ਸੋਹਣੀ ਬਹੁਤ ਆ ਕੋਟੜੀ ਸਾਡੀ।
ਨਹੀਂ ਸੱਚੀ ਹਾਂ, ਤੈਨੂੰ ਸੋਹਣੀ ਆ
ਆ ਲਿਆਉਣੇ ਸੀ। ਹਾਂ, ਲਿਆਉਣ ਤੋਂ ਮੈਂ ਕਿਹੜਾ ਕਹਿੰਦੀ, ਮੈਂ ਤਾਂ ਗਈ ਨਹੀਂ ਸੀ।
ਹੈ ਦੀ ਤੇ ਗੱਲ ਨੂੰ ਪੈਂਦੀ ਆ ਓਏ।
ਇਹਦੇ ਪੈਂਦਾ ਹੁਣ ਮੈਂ।
ਕੈਤ ਕਹੇ ਪੈਰੇ ਚ ਹੁੰਦੀ ਸੀ ਮਾਲ ਆ ਪੰਜਾਹ ਫੇ ਆਹ ਆ ਦਸਾਂ ਵਾਲਾ ਆ ਪੰਜਾਹ ਆ ਦਸਾਂ ਵਾਲਾ।
ਦਸਾਂ ਨਹੀਂ ਹੈਗਾ।
ਮਾਮੇ ਵਾਲੇ ਕਿਹੜੇ ਆ ਉਹ ਲੱਭੋ, ਮੈਂ ਉਹ ਲੈ ਕੇ ਆਵਾਂ।
ਨਹੀਂ ਉਹੀ ਤਾਂ ਕਰਤੀ ਉਹੀ ਗੱਲ ਕਹਿੰਦੀ ਉਹਦੀ ਸੱਸ ਬਹੁਤ ਬਿਸਕੁਟ ਮਹਿੰਗੇ ਖਾਂਦੀ। ਮੈਂ ਕਿਹਾ ਪਤਾ ਨਹੀਂ ਕਿਹੜੀ ਬੇਕਰੀ ਉਹਨਾਂ ਦੇ ਖੁੱਲੀ ਆ।
ਇਹ ਉਹ ਆ ਗੁੱਡੇ, ਇਹ ਕਾਜੂ ਵਾਲੇ ਗੁੱਡੇ
ਤੇ ਕਿਹੜੇ ਆ ਗੁੱਡੇ ਆ ਗੁੱਡੇ ਆ।
ਇਹ ਵਧੀਆ ਵਾਲੇ ਆ।
ਆ ਦੂਜੀ
ਘਰ ਵਾਲੇ ਆ ਜ਼ਿਆਦਾ ਲਿਆਂਦੇ, ਦੂਜੇ ਵਾਲੇ ਵਧੀਆ ਵਾਲੇ ਬਦਾਮਾਂ
ਇਹ ਨਹੀਂ, ਆਟੇ
ਪੀਪੇ।
ਇਹ ਮੈਂ
ਬਦੂਮਾਂ ਵਾਲੇ।
ਵਾਲੇ ਆ।
ਲਾਈਕ ਕਰਦਾ, ਇਹ ਮੈਨੂੰ ਕਹਿੰਦੇ ਗੱਲ ਸੁਣ ਲਾ, ਤੇਰਾ ਰੱਬੀ ਬਚਾ ਹੋ ਗਿਆ।
ਨਹੀਂ, ਆਟੇ ਵਾਲੇ ਨਹੀਂ ਖਾਂਦੀ, ਮੇਰੇ ਲਈ ਵਧੀਆ ਲਿਆਓ।
ਇਹਦਾ ਮੰਮੀ ਸਾਡੀ ਆ ਗਈ ਕਿਤੇ, ਇਹ ਕਿਤੇ ਕੈਨੇਡਾ ਕਨੂਡਾ ਹੁੰਦੀ ਹੈ ਨਾ, ਤੈਨੂੰ ਪਾਰਲੇ ਜੀ ਜਾਣਨੇ ਸੀ।
ਫੇਰ ਤਾਂ ਜਮਾ ਨਹੀਂ ਆਣੇ ਸੀਗੇ, ਮੈਂ ਦੇਖਦੀ ਆ।
ਇਹ ਕਹੇ ਪਾਰਲੇ ਜੀ ਲੈ ਕੇ ਆਉਣਾ ਸੀ ਮੈਂ।
ਸਾਨੂੰ ਪਤਾ ਕੀ ਕਿਹਾ, ਮੈਂ ਉੱਥੋਂ ਨਿੰਦਰ ਦੀ ਦੁਕਾਨ, ਸਾਡੇ ਪਿੰਡ ਦੁਕਾਨ ਆ, ਬਹਿ ਜਾ ਕੀ ਆ ਉਹਦੀ ਮੰਮੀ ਇੱਥੇ ਚੱਕ ਕੇ ਦੇ ਲੱਗੀ ਮੈਨੂੰ
ਆਹ ਚਾਕਲੇਟ
ਦੇਖਿਆ, ਉਹ ਵੀ ਨਿਕਲ ਗਿਆ ਪਿੰਡ ਦੇ ਨਿੰਦਰ ਦੀ ਦੁਕਾਨ ਤੋਂ ਲਿਆਂਦੇ ਬਿਸਕੁਟ।
ਫੁੱਲ ਆ ਮੈਂ ਬਹਿ ਮੇਰੀ ਗੱਲ।
ਕਹਿੰਦਾ।
ਲਿਆਉਣ ਲੱਗੇ ਨਹੀਂ, ਗਿਆਰਾਂ ਸੌ ਇਦਾਂ ਨਹੀਂ ਹੁੰਦਾ। ਦੇ ਮੇਰੀ ਗੱਲ ਸੁਣ, ਜਿਹੜੀ ਗੱਲ ਫੋਨ ਤੇ ਹੋਈ ਆ, ਫੇਰ ਅਸੀਂ ਕਿ ਚਲੋ ਉੱਥੋਂ ਗ੍ਰਹਿ ਤੋਂ ਗ੍ਰਹਿ ਤੋਂ ਲਿਆ ਲਿਆ।
ਮਾ ਮਾਂ ਨਾ ਸੱਚ ਕਿੱਦਾਂ ਭੁਆਉਂਦੀ
ਨਹੀਂ ਨਹੀਂ, ਅਸੀਂ ਨਹੀਂ।
ਕਿਤੇ ਤਾਂ ਉਹਦੇ ਤੁਸੀਂ ਫੇਰ ਲਾ ਕੇ ਰੱਖ ਦਿੰਦੇ।
ਤੁਸੀਂ ਭੈਣ ਚ ਖਾਈ ਜਾਂਦੇ।
ਗੋਪੀ, ਮੈਂ ਉਹਦਾ ਬਿਸਕੁਟ ਮੈਂ ਚਾਹ ਕੇ ਸ਼ੂਗਰ ਘੱਟ ਦੀ, ਮੈਂ ਖਾਂਦੀ ਆ ਚਾਹ ਨਾਲ।
ਨਾ ਖਾਂਦਾ।
ਤੁਸੀਂ ਦੱਸ ਦਿੰਦੇ ਸ਼ੂਗਰ ਫ੍ਰੀ ਲਿਆਉਂਦੇ।
ਸ਼ੁਕਰ ਮਨਾਓ ਇਹ ਵੀ ਰੱਖਤੇ ਮੰਮੀ ਦੇ ਕਰਕੇ, ਨਹੀਂ ਤਾਂ ਮੈਂ ਇਹ ਵੀ ਨਹੀਂ ਰੱਖਣੇ ਸੀ।
ਸ਼ੂਗਰ ਮਰਾਓ, ਅਸੀਂ ਪੈਰ ਪਾ ਲਿਆ ਇੱਥੇ।
ਸੱਚੀ ਗੱਲ ਆ ਨਾ, ਹਾਂ।
ਇਹਦਾ ਇਹ ਧੀ ਦੇ ਘਰ ਦਾ ਕੋ ਖਾਈਦਾ ਨਾ ਤੇ ਮਾਂ ਨੂੰ ਚਾਰ ਦਿਨ ਹੋ ਗਏ, ਤੈਨੂੰ ਸੰਗ ਨਹੀਂ ਆਉਂਦੀ? ਤਾਈਓ ਘਰ ਟੁੱਟ ਜਾਂਦੇ ਆ।
ਨਾਲ ਆ ਦੇ ਭਰਾ ਵੀ।
ਮੇਰੀ ਸਿੱਧੀ ਗੱਲ ਨਾਲ ਆ, ਸਾਲਾ ਸਾਲਿਆਂ ਤੇ ਜਾਣਾ ਘਰੇ ਚੰਗਾ ਨਹੀਂ ਹੁੰਦਾ।
ਸਹੁਰੇ ਘਰ ਭਾਈ ਕੁੱਤਾ, ਭੈਣ ਘਰ ਭਾਈ ਕੁੱਤਾ।
ਇਹਨੂੰ ਕੱਢੋ। ਭੈਣ ਘਰੇ ਭਾਈ ਕੁੱਤਾ ਸੌ ਗੱਲ ਉਹ ਕਰਮਾਂ ਨੇ ਕਰਨੀ ਆ, ਲੈਣੀ ਇੱਥੇ ਦੇਖ ਲਈ ਥੋੜੇ ਦਿਨਾਂ ਤੇ। ਕੋਈ
ਭੈਣ ਘਰ ਭਾਈ ਕੁੱਤਾ ਹੁੰਦਾ।
ਨਹੀਂ ਆ।
ਤੂੰ ਕੁੱਤਾ, ਤੂੰ ਕੁੱਤਾ ਓਏ,
ਉਹ ਚੈ ਜਾਓ, ਮਿਹਨਤ ਵਾਲੀ ਗੱਲ ਆ, ਅੱਟੀ ਵਾਲਿਆਂ ਦੀ ਬੇਇੱਜ਼ਤੀ ਕਰਾਉਂਦੇ ਆ।
ਕੱਲ ਜਾਣਾ ਕੱਲ।
ਉਹ ਤੂੰ ਕੁੱਤਾ।
ਚੱਲ ਮੈਨੂੰ ਠੰਡਾ।
ਨਹੀਂ ਆ। ਬੰਦਾ ਮੈਂ ਬੰਦਾ।
ਨਹੀਂ, ਕੋਲਡ ਡਰਿੰਕ ਨਾ ਪੀਣ, ਉਹਨਾਂ ਦੀ ਸਿਹਤ ਲਈ ਨਹੀਂ ਏਦਾਂ, ਸ਼ੂਗਰ ਹੈ ਨਾ। ਹੈਨਾ, ਤੂੰ ਨਾ ਕਦੀ ਪੰਜਾਹ ਟੱਪੀ, ਤੇਰੀ ਸਾਲੀ ਉੱਥੇ ਹੀ ਰਹਿਣੀ ਉਮਰ।
ਨਾ ਨਹੀਂ, ਗੱਲ ਕਰਦੇ ਆ ਉਮਰਾਂ ਦਾ ਤਾਂ ਹੁਣ ਸਾਡੇ ਸੇਮ ਨਿਆਣੇ ਆ।
ਨਹੀਂ, ਗੱਲ ਕਰਨ ਦਾ ਕੀ ਮ- ਮੇਰੀ ਗੱਲ ਸੁਣ ਲਓ, ਗੱਲ ਇੱਕ ਮਿੰਟ ਗੱਲ ਸੁਣ ਲਓ, ਅਸੀਂ ਰਿਸ਼ਤੇਦਾਰੀ ਵੱਲ ਜਾਣਾ ਆ, ਠੀਕ ਹੈ?
ਬਹਿ ਜਾ ਭੈਣ ਜੀ। ਅੱਛਾ ਚੰਗਾ ਬਈ, ਕੁੜਮ ਆ ਤੁਹਾਡੇ।
ਤੁਸੀਂ ਇੱਥੇ ਹੀ ਖਾਓ, ਇੱਥੇ ਤੇ ਗਰਮੀ ਜੀ ਹੈ।
ਕੋਈ ਨਹੀਂ, ਕੋਈ ਨਹੀਂ, ਬੈਠੋ ਤੁਸੀਂ।
ਨਹੀਂ, ਕੋਈ ਨੀ, ਤੁਸੀਂ ਬਹਿ ਜਾਓ।
ਇੱਥੇ ਠੀਕ ਹੈ। ਇੱਥੇ।
ਨਹੀਂ
ਹਾਂ।
ਜਿੱਦਾਂ ਦੇ
ਨਹੀਂ, ਹੁਣ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਸੁੱਖ ਸੁੱਖੀ ਆ? ਤੁਸੀਂ ਪੈਂਤੀ ਇੱਕ ਦਿਨ ਹੀ ਆ ਜਾਣਾ। ਗਰਮੀਆਂ ਦੇ ਦਿਨ ਆ, ਆਪਦੇ ਘਰ ਰਹੋ। ਅਗਲੇ ਦੀਆਂ ਸੌ ਪਰਸਨਲ ਗੱਲਾਂ ਹੁੰਦੀਆਂ।
ਜਿੱਦਾਂ
ਉੱਤੋਂ ਦੀ ਤੂੰ ਤਾਂ ਆਉਣਾ, ਨਾਲ ਨਿਆਣੇ ਵੀ ਲਿਆਈ ਆ।
ਆਏ
ਤੇ ਉਹਦਾ ਇੱਕ ਗੱਲ ਆ, ਤੁਹਾਡੇ ਬਾਲਵਾੜੀ 'ਚ ਇੱਕ ਦਾ ਘਾਟਾ ਹੋਇਆ ਗਿਆ।
ਜਿੱਦਾਂ ਦੇ ਕਰਨ ਆ
ਮੈਂ ਵੀ ਕਿਤੇ ਪਾਣੀ ਪੀਣਾ।
ਪਾਣੀ ਲੈਣਾ।
ਇਹਨੂੰ, ਉਦਾਂ ਦੇ ਤੁਸੀਂ ਆ।
ਉਹ ਯਾਰ, ਉਹ ਗੱਲ ਖਤਮ ਕਰ ਦੋ, ਇਹੀ ਕੀ ਕੋਈ ਗਲਤ ਗੱਲ ਕਰਤੀ ਹੈਨਾ? ਇਦਾਂ ਥੋੜੀ ਹੁੰਦੀ ਆ। ਤੇ ਹੁਣ ਤੁਸੀਂ ਇਹ ਦੱਸੋ, ਤੁਸੀਂ ਕੀ ਕਰਨ ਆਏ ਆ? ਦੋ ਦਾ ਇੱਕ ਕੁੜੀ ਦੇ ਘਰ ਹੁੰਦਾ ਇੱਕ ਦਿਨ ਬਸ, ਉਹ ਵੀ ਕਦੇ ਦੂਰ ਦਰਾਂਦੇ ਆਉਂਦੇ ਹੁੰਦੇ ਬੰਦੇ ਰੁਕ ਜਾਂਦੇ ਹੁੰਦੇ। ਤੁਸੀਂ ਭੈਣ ਚੋ ਆਹ ਮਾਰੇ ਸਾਈਕਲ ਤੇ ਆ ਜਾਓ ਘੁੰਮਣ।
ਉਹ ਕੀ ਕਰਦਾ? ਕਿੱਧਰ ਗਿਆ?
ਇਹ ਛੁੱਟੀਆਂ ਸੀ ਦੋ
ਘਰ
ਛੋਟਾ ਉਹ ਕਹਿੰਦੇ ਹੋਣੇ ਆ, ਚਲੋ ਆਟਾ ਹੀ ਬਚੂ, ਉੱਥੇ ਹੀ ਚੱਲਦੇ ਆ, ਘੀ ਲੈ ਕੇ ਆਉਂਦੇ ਆ। ਇਹ ਉਹਦਾ ਪਰਮ ਜੀ ਸ਼ਰਮ ਕਰ ਕੋ।
ਉਹਨੇ ਰੱਖਣਾ
ਅਸੀਂ ਵਿਹਲੇ ਆ ਕਿਤੇ ਘਰ ਦਾ ਕੰਮ ਪਤਾ ਕਿੰਨੇ
ਹੋਰ ਜਿਹੜੇ ਤੁਸੀਂ ਚਾਰ ਦਿਨ ਇੱਥੋਂ ਹੈਲਦੇ ਨੇ, ਵਿਹਲੇ ਹੀ ਆ। ਹੋਰ ਕੰਮ ਵਾਲੇ ਬੰਦੇ ਕਿਹੜੇ ਹੁੰਦੇ ਆ?
ਆਪਣੇ ਦੋ ਦਿਨ ਰਹਿ ਜਾਵੇ, ਉਧਰੋਂ ਸੱਸ ਦਾ ਫੋਨ ਆਉਂਦਾ, ਮਾਸੀ ਤੈਨੂੰ ਪਤਾ ਹੀ ਆ ਉਹਦਾ ਫੇਰ।
ਆ ਨਾਲੇ ਆ ਨਹੀਂ, ਉਹ ਕੋਈ ਗੱਲ ਨੀ, ਵਧੀਆ।
ਤੈਨੂੰ ਪਤਾ ਕਿੰਨੀ ਚੋ ਨਹੀਂ।
ਐਤਕੀ ਸਾਡੇ ਡਰਮਾਂ ਦੇ ਵਿੱਚ ਕਣਕ ਬਚੀ ਰਹੀ।
ਐਨੇ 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 ਪਤਾ ਕਹਿਣਾ ਸੀ, ਮਾਸੀ ਤੈਨੂੰ ਪਤਾ ਹੀ ਆ ਫਿਰ ਐਵੇਂ ਕਲੇਸ਼ ਕਰਦੇ ਆ ਉਹ ਹਨਾ ਮੇਰੇ ਨਾਲ।
ਚਾਹ ਮੈਨੂੰ ਪਾਣੀ ਦੇ ਦੇ। ਪਾਣੀ ਪੀ ਲੈ, ਠੰਡਾ। ਨਹੀਂ, ਤੁਹਾਨੂੰ ਟਾਈਮ ਸਾਰਨਾ ਚਾਹੀਦਾ।
ਹਾਂ।
ਕੁੜੀ ਕੱਲੀ ਆ ਵਿਚਾਰੀਆਂ, ਪਤਾ ਕਿੰਨਾ ਚੋਰ ਰੋਲੀਆਂ ਨਾ ਪਿੰਡ ਚੋਰੀਆਂ ਹੁੰਦੀਆਂ ਆ।
ਕਿਹੜੀ?
ਨਹੀਂ, ਮੈਂ ਆ ਜਾ ਕਰੂੰਗਾ, ਤੂੰ ਟੈਨਸ਼ਨ ਨਾ, ਮੈਂ ਆ ਜਾ ਕਰੂੰਗਾ,
ਤੂੰ ਇੱਥੇ ਰੋਜ਼ ਰਹਿੰਦਾ, ਤੂੰ ਇੱਥੇ ਰਹਿ ਲਿਆ ਕਰ।
ਮੇਰਾ ਖਰਚਾ ਨਹੀਂ ਚੱਕ ਹੋਣਾ।
ਮੈਂ ਆ ਜੂ, ਮੈਂ ਆ ਜੂ।
ਤੂੰ ਰਹਿ ਲਿਆ ਕਰ।
ਇਹ ਨਹੀਂ ਦੂਏ ਦਾ ਕਹਿ ਦੇਣਾ ਮੈਂ ਤੇ ਹੀ ਆ, ਉਹ ਨਾ ਆਵੇ ਇੱਥੇ, ਉਹ ਬੜਾ ਮਾਮਾ ਨਾ ਆਵੇ ਉਹਦਾ, ਹੋਰ ਜੋ ਮਰਜੀ ਉਹ
ਤੇਰਾ ਮਾਮਾ
ਹਾਂ ਬਈ,
ਨਾ ਆਵੇ।
ਵੱਡਾ ਮਾਮਾ।
ਕਿੰਨਾ ਕੋ ਖਾ ਲਿਆ ਇੱਥੇ?
ਕੁਛ ਵੀ ਨਹੀਂ।
ਸੌਂ ਖਾ
ਮੈਂ ਚਰਨ ਨੂੰ ਮਿਲਿਆ ਚਰੀ ਦਿਲ।
ਇਹਦਾ ਵਿਚਾਰਾ ਦਿਲ ਨਹੀਂ ਲੱਗਦਾ ਹੈਗਾ, ਘਰੇ ਘਰੇ ਰਹਿੰਦਾ ਆ ਵਿਚਾਰਾ।
ਚਲੀਏ ਪਿੰਡ ਅੱਟੀ ਨੂੰ।
ਜਾਣਾ ਅੱਜ।
ਉਹ ਮੈਂ ਤੇ ਹੀ ਅੱਟੀ ਨਾ ਆਇਓ।
ਭੈਣ ਜੀ, ਕਿਤੇ ਮਾਰ ਡਾਈ ਕਿਤੇ ਰੱਖਣਾ ਨਾ, ਕਿਤੇ ਕੱਢ ਜਾਂਦੇ ਆ ਮੈਨੂੰ।
ਨਹੀਂ, ਮੈਂ ਤੈਨੂੰ ਇੰਨਾ ਦੱਸਦਾ, ਅੱਟੀ ਨਾ ਆਇਓ, ਮਿਹਨਤ ਵਾਲੀ ਗੱਲ ਆ। ਸਾਡੇ ਡਰਮ 'ਚ ਕਣਕ ਬਚੀ ਰਹਿ ਗਈ। ਜਦ ਤੁਸੀਂ ਆ ਦੋ ਗੇੜੇ ਨੇ, ਕੁੜੀ ਵਿਆਹ ਹੋ ਕੇ ਸਾਡੇ ਡਰਮ 'ਚ ਕਣਕ ਬਚ ਗਈ ਨੇ, ਕਿੰਨਾ ਖਾਂਦੀ ਸੀ ਨਾ ਇਹ।
ਮੰਮੀ ਨਹੀਂ।
ਹਾਂ ਵੇ।
ਸਾਡੇ ਕਣਕ ਬਹੁਤ, ਦੋ ਡਰਮ ਭਰੇ ਉਹਦੇ।
ਸਾਨੂੰ ਗੋਪੀ ਲੋੜ ਆ ਇਹਨਾਂ ਦੀ, ਤਾਂ ਅਸੀਂ ਫੋਨ ਕੀਤਾ ਸੀ ਕਿ ਆ ਜਾਓ ਤੁਸੀਂ ਸਾਡੇ ਕੋਲ।
ਹਾਂ।
ਤੁਸੀਂ ਭਾਰ ਚੁਕਾਉਣਾ ਇਹਨਾਂ ਤੋਂ।
ਹਮ।
ਨਹੀਂ ਹੁੰਦਾ ਕੀ ਮਤਲਬ, ਐਸੀ ਕੀ ਲੋੜ, ਕਿੱਦਾਂ ਮਤਲਬ ਕੋਈ ਛਿੱਪਾਂ ਛੁੱਪਾਂ ਹੀ ਚੱਲਦੀਆਂ?